ध्यान से सुनना जल्दी।
ਜੀ ਸੰਤ ਜੀ, ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਪਰਮੇਸ਼ਰ ਨੇ ਕੰਮ ਕੀਤਾ ਔਰ ਮਤਲਬ ਇਹਨਾਂ ਦਾ ਜੋ ਹਾਲਾਤ ਸੀ, ਮੈਂ ਇਹੀ ਚਾਹੁੰਦੀ ਕਿ ਤੁਸੀਂ ਆਪਣੇ ਮੁਖ ਤੋਂ ਦੱਸੋ ਕਿ ਤੁਹਾਡੇ ਤੇ ਜੀਵਨ ਤੇ ਕੀ ਤੁਹਾਡੇ ਹਾਲਾਤ ਆਇਆ ਸੀ।
हाँ यस
ਹਾਂਜੀ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਮੰਮਾ ਪਾਪਾ ਦਾ ਵੀ।
ਜੀ।
ਮੰਮਾ ਪਾਪਾ ਨੂੰ ਜੈ ਮਸੀਹ ਦੀ।
जी।
ਮੇਰੇ ਤੇ ਬਹੁਤ ਮਾੜਾ ਹਾਲਾਤ ਆਇਆ ਸੀ ਕਿ ਮਤਲਬ ਮੈਨੂੰ ਨਾ ਹੋਸਪਿਟਲ ਵਿੱਚ ਦਾਖਲ ਕਰ ਕਰਾਇਆ ਗਿਆ ਸੀ।
बेटा, आप कितने समय से यो आप बीमार थे, जो आप परेशान थे, कितना समय हो चुका था?
ਤੇ ਹਾਂਜੀ ਹਾਂਜੀ, ਮਹੀਨਾ ਸੰਤ ਜੀ, ਮਹੀਨਾ ਹੋ ਚੱਲਿਆ ਮੈਨੂੰ ਬਿਮਾਰ ਨੂੰ। ਤੇ
लगभग एक महीने से आप बहुत बीमार थे, राइट?
ਹਾਂਜੀ,
ਇਨਫੈਕਸ਼ਨ थी आपको।
जी, ओके
ਖੂਨ 'ਚ ਇਨਫੈਕਸ਼ਨ ਸੀ ਤੇ ਟਾਈਫਾਇਡ ਬੁਖਾਰ ਸੀ ਨਾਲ।
ਜੀ।
ओके
ਤੇ ਮੈਂ ਇਹਨਾਂ ਨੂੰ ਬੋਲਿਆ ਕਿ ਰਾਤ ਫੋਟੋ ਪਾਈ ਤੁਹਾਨੂੰ ਸੰਤ ਜੀ, ਤੁਸੀਂ ਕਿਹਾ ਕਿ ਰਾਜਵਿੰਦਰ, ਮੈਂ ਕਿਹਾ ਹਾਂਜੀ ਸੰਤ ਜੀ। ਸੰਤ ਜੀ, ਉਦੋਂ ਮੇਰਾ ਇੰਨਾ ਕੁ ਮੰਦਾ ਹਾਲਾਤ ਸੀ ਕਿ ਮੇਰੇ ਜਿਹੜੇ ਸਾਹ ਸੀ ਨਾ ਉੱਪਰ ਹੀ ਬਸ।
ओके हम्म ओके
ਤੇ ਮੈਂ ਕਿਹਾ ਵੀ ਬਸ ਮੇਰਾ ਕੋਈ ਮਤਲਬ ਦਾ ਕੋਈ ਬਚਣ ਦਾ ਕੋਈ ਲਾਲ ਨਹੀਂ ਹੈਗਾ। ਮੈਂ ਕਿਹਾ ਤੁਸੀਂ ਸੰਤਾਂ ਨੂੰ ਫੋਨ ਲਾ ਦਿਓ ਤੇ ਫਿਰ ਮੈਂ ਬਚਣਾ ਜੇ।
ओके।
ਜੀ।
ਤੇ
मतलब आपने बोला कि मैं हॉस्पिटल के अंदर बोला था?
ਹਾਂਜੀ, ਰਾਤ ਛੁੱਟੀ ਦਵਾ ਕੇ ਲੈ ਆਏ ਸੀ ਮੈਨੂੰ।
अच्छा, तो आपने बोला अगर आपने मुझे बचाना तो खुदा के नबी को फोन करो।
ਤੇ ਹਾਂਜੀ
ਜੀ।
जी।
ਹਾਂਜੀ ਤੇ ਜਦੋਂ ਤੁਸੀਂ ਸੰਤ ਜੀ ਪ੍ਰਾਰਥਨਾ ਕੀਤੀ, ਉਸੇ ਵਕਤ ਮੇਰੇ ਸਾਹ ਜਿਹੜੇ ਚੱਲਣੇ ਸ਼ੁਰੂ ਹੋ ਗਏ।
Oh Lord Jesus.
ਤੇ ਉਸ ਤੋਂ ਬਾਅਦ ਫਿਰ ਨਾ ਮੈਂ ਉਹਨਾਂ ਨੂੰ ਬੋਲਿਆ ਕਿ ਮੈਂ ਮਤਲਬ ਨਹੀਂ ਹਸਪੀਟਲ ਨਹੀਂ ਮੈਂ ਜਾਣਾ, ਮੈਨੂੰ church ਵਿੱਚ ਖੜੋ।
Okay okay
ਤੇ ਉਹ ਮੇਰੀ ਭਾਬੀ ਹੁਣੀ ਇੱਥੇ ਆਂਦੇ ਤੇ ਉਹ ਮੈਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਥੇ ਛੱਡ ਜਾਓ ਤੇ ਇੱਥੇ ਆਪਾਂ ਚਰਚ ਵਿੱਚ ਲੈ ਜਾਂਦੇ ਹਾਂ।
okay
ਜੀ।
ਜਦੋਂ ਮੈਂ ਇੱਥੇ ਆਈ, ਤੁਸੀਂ ਮੈਨੂੰ ਲੇ ਹੈਂਡ ਪ੍ਰਾਰਥਨਾ ਕੀਤੀ ਮੰਮਾ ਪਾਪਾ ਨੇ, ਤੇ ਉਸੇ ਵੇਲੇ ਹੀ ਮੈਂ ਮਤਲਬ ਠੀਕ ਹੋ ਗਈ।
okay.
ਮੈਨੂੰ ਅੰਦਰ ਪਾ ਕੇ ਖਾਣਾ ਖਵਾਇਆ।
अच्छा, लास्ट किसने देखा था इसको? बहुत ऐसे डेड आई थी, ऐसे डेड होती है,
ਹਾਂਜੀ,
ਜੀ, ਬਿਲਕੁਲ ਡੈਡ ਸੀ।
ऑटो पे लेके आए, किस किसने देखा था इसको? लेकिन सेवक है, बड़ी सेवक है, बड़ी सेवक, बड़े मन वाली।
ਮੈਨੂੰ ਮੈਨੂੰ ਕੋਈ ਪਤਾ ਨਹੀਂ ਮੈਨੂੰ ਕਦੋਂ ਲੈ ਕੇ ਆਏ ਇੱਥੇ।
किसने देखा था इसको ऑटो पे लेके आए थे लास्ट, ऐसे बिल्कुल?
ਦੇਖਿਆ ਤਾਂ ਬਹੁਤ ਜਣਿਆਂ ਨੇ ਸੀ, ਲੇਕਿਨ ਇਹ ਸਿਸਟਰ ਪਹਿਚਾਨੀ ਨਹੀਂ ਸੀ ਜਾ ਰਹੀ।
ओ गॉड,
ਕੰਬਲ ਦੇ ਵਿੱਚ ਲਪੇਟਿਆ ਹੋਇਆ ਸੀ ਔਰ ਉੱਥੇ ਜਾ ਕੇ ਮਤਲਬ ਨੀਚੇ ਲੰਮੇ ਪਾਇਆ ਸੀ, ਇੰਨਾ ਜ਼ਿਆਦਾ ਹਾਲਾਤ ਖਰਾਬ ਸੀ।
है ना? तो फादर, तो तो सुनो, नबी ने क्या किया बोलो?
ਹਾਂਜੀ, ਲੇ ਹੈਂਡ ਪ੍ਰਾਰਥਨਾ ਕੀਤੀ ਸੰਤ ਜੀ, ਨਾਲ ਹੀ ਮੈਨੂੰ ਖਾਣਾ ਖਵਾਇਆ ਅੰਦਰ ਪਾ ਕੇ।
कहां कहां आपको कहां नबी ले गया?
ਅੰਦਰ ਲੈ ਕੇ ਗਏ ਸੰਤ ਜੀ ਮੈਨੂੰ ਆਪਣੇ
किस अंदर?
ਆਪਣੇ ਰੂਮ ਮੇਂ, ਆਪਣੇ ਪਰਸਨਲ ਰੂਮ।
ਰੂਮ ਮੇ। ਤੇ ਮੈਨੂੰ ਮੁੜ ਕੇ
हालेलुया,
ਹਾਲੇਲੂਇਆ।
ਖਾਣਾ ਖਵਾਇਆ, ਮੈਂ ਖਾਣਾ ਨਹੀਂ ਖਾਧਾ ਬੜੇ ਦਿਨ।
ये है पिता।
ਜੀ।
ਤੇ ਸੰਤ ਜੀ ਬੜੇ ਦਿਨ ਹੋ ਗਏ ਮੈਂ ਨਹੀਂ ਖਾਧਾ। ਮੈਨੂੰ ਪੁੱਛਣ ਦਾ ਤੁਸੀਂ ਕਹਿੰਦੇ ਖਾਣਾ ਖਾਣਾ ਬੇਟਾ, ਤੁਸੀਂ ਖਾ ਆਏ? ਮੈਂ ਕਿਹਾ ਹਾਂਜੀ, ਮੈਂ ਵੈਸੇ ਕਿਹਾ, ਮੈਂ ਕਿਹਾ ਖਾ ਆਏ ਆ।
ओके
ਤੇ ਤੁਸੀਂ ਬਾਅਦ 'ਚ ਮੈਨੂੰ ਖਾਣਾ ਖਵਾਇਆ, ਮੈਂ ਉਸੇ ਦਿਨ ਤੋਂ ਠੀਕ ਹੋ ਗਈ। ਫਿਰ ਮੈਂ ਨਾ ਸਕੂਲ ਗਈ ਆ। ਸਕੂਲ ਵਿੱਚ ਤੁਸੀਂ ਸੰਤ ਜੀ ਮੈਨੂੰ ਬੋਲਿਆ ਸੀ ਕਿ ਤੈਨੂੰ ਮੈਨੂੰ ਸਕੂਲ ਦਾ ਕੰਮ ਛੁੱਟਿਆ ਹੋਇਆ ਸੀ ਤੇ ਮੈਂ ਤੁਹਾਡੇ ਕੋਲ ਪ੍ਰਾਰਥਨਾ ਕਰਾਈ ਕਿ ਮੈਨੂੰ ਸਕੂਲ ਵਿੱਚ ਕੰਮ ਚਾਹੀਦਾ।
ओके
ਸੰਤ ਜੀ ਮੈਨੂੰ ਛੁੱਟੀ ਨਹੀਂ ਦਿੰਦੇ ਕੰਮਾਂ ਵਾਲੇ।
हम्म ओके
ਤੇ ਮੈਂ ਪਵਿੱਤਰ ਹਜ਼ੂਰੀ 'ਚ ਵੀ ਆਉਣਾ ਹੁੰਦਾ ਵਾ।
हम्म
ਤੁਸੀਂ ਬੋਲਿਆ ਕਿ ਤੁਹਾਨੂੰ ਬਹੁਤ ਵਧੀਆ ਕੰਮ ਮਿਲ ਜਾ ਰਿਹਾ ਵਾ, ਤੇ ਪਰਮੇਸ਼ਰ ਨੇ ਮੈਨੂੰ ਪੜ੍ਹਿਆ ਲਿਖਿਆ ਵਾਲਾ ਕੰਮ ਦਿੱਤਾ ਬਹੁਤ ਵਧੀਆ ਸੰਤ ਜੀ।
ओ गॉड।
ਹਾਂਜੀ
<laughs> ठीक भी हो गया ना?
ਔਰ ਸਿਸਟਰ, ਜਦੋਂ ਤੁਸੀਂ ਉਨੇ ਸਮੇਂ ਦੇ ਵਿੱਚ ਜਦੋਂ ਤੁਸੀਂ ਇੱਕ ਡੇਢ ਮਹੀਨਾ ਬਿਮਾਰ ਰਹੇ ਹੋ ਬਹੁਤ ਜ਼ਿਆਦਾ, ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਕਿਹਾ ਤੁਸੀਂ ਇੱਥੇ ਚਲੇ ਜਾਓ, ਉੱਧਰ ਵੀ ਜਾਓ, ਫਿਰ ਤੁਸੀਂ ਕੀ ਕਿਹਾ ਸੀ ਉਹਨਾਂ ਨੂੰ ਅੱਗੋਂ?
ਹਾਂਜੀ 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 ਹਾਂਜੀ। ਮੈਂ ਕਿਹਾ ਨਾ, ਮੇਰੇ ਕੋਲ ਏਡੇ ਵੱਡੇ ਨਬੀ ਆ ਸੰਤ ਪਰਮੇਸ਼ਰ ਨੇ ਦਿੱਤੇ ਹੋਏ ਆ ਤੇ ਮੁਰਦੇ ਜਿੰਦੇ ਕਰਦੇ, ਤੇ ਮੈਂ ਕਿਹਾ ਮਾਮੂਲੀ ਜਿਹਾ ਮੈਨੂੰ ਦੁੱਖ ਆਇਆ ਤੇ ਮੇਰੇ ਸੰਤ ਠੀਕ ਨਾ ਕਰਨਗੇ।
ਜੀ।
ਮੈਂ ਕਿਹਾ ਮੈਂ ਕਿਤੇ ਨਹੀਂ ਜਾਣਾ, ਮੈਂ ਜਾਣਾ ਤੇ ਆਪਣੇ ਸੰਤਾਂ ਕੋਲ ਜਾਣਾ ਬਸ, ਨਾ ਹੀ ਮੈਂ ਕਿਸੇ ਕੋਲ ਪ੍ਰਾਰਥਨਾ ਕਰਾਉਣੀ ਆ।
ये अंदर होनी चाहिए आपके बात।
ਬੜੇ ਜਣੇ ਕਹਿੰਦੇ ਤੂੰ ਹੋਰ ਕਿਤੇ, ਮੈਂ ਕਿਹਾ ਨਹੀਂ, ਮੈਂ ਗਈ ਨਹੀਂ। ਮੈਂ ਕਿਹਾ ਇੱਕ ਐਤਵਾਰ, ਦੋ ਐਤਵਾਰ।
ये है वफादारी, ये है ईमानदारी।
जी।
कितनों को मेरी बात को ध्यान से सुनते हैं? जैसे आप इस सामर्थ के अंदर, जब आप इस मसीह के अंदर अपने नबी के साथ वफादार होंगे तो प्रतिदिन ये मसा, ये अभिषेक, ये सामर्थ आपके जीवन में कार्य करती जाएगी।
ਆਮੀਨ।
आमीन, हालेलुया।
अभी परमेश्वर ने अच्छा भी किया और परमेश्वर ने अब काम भी दिया और बढ़िया काम दिया।
जी। जी, अच्छी जॉब के साथ बेस्ट किया।
ਹਾਂਜੀ ਹਾਂਜੀ, ਬਹੁਤ ਵਧੀਆ ਜੌਬ ਦਿੱਤੀ ਸੰਤ ਜੀ।
आप तो क्या मैसेज देना चाहते बेटा आप सुनने वालों को?
ਹਾਂਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਸੰਤ ਕਿਤੇ ਨਹੀਂ ਮਿਲਣੇ, ਇੱਥੇ ਆਓ, ਜੋ ਵੀ ਤੁਹਾਨੂੰ ਪ੍ਰੋਬਲਮ ਆ ਤੇ ਸੰਤ ਉਸੇ ਵੇਲੇ ਪ੍ਰਾਰਥਨਾ ਕਰਦੇ ਤੇ ਠੀਕ ਹੁੰਦਾ ਜੇ। ਹੋਸਪਿਟਲਾਂ 'ਚੋਂ ਛੁੱਟੀਆਂ ਮਿਲ ਜਾਂਦੀਆਂ। ਮੈਂ ਉਸ ਦਿਨ ਦੀ ਸੰਤ ਜੀ ਨਾ ਮੈਂ ਦਵਾਈ ਖਾਧੀ, ਨਾ ਹੀ ਮੈਂ ਕਿਤੇ ਕੁਛ ਹੋਰ ਕਿਤੇ ਵੀ ਗਈ ਹਾਂ। ਬਸ ਉੱਦਣ ਦੀ ਤੁਹਾਡੀ ਲੇ ਹੈਂਡ ਪ੍ਰਾਰਥਨਾ ਨਾਲ ਮੈਂ ਬਹੁਤ ਵਧੀਆ ਹੋ ਗਈ।
ओह लॉर्ड, जोर से ताली बजाओ परमेश्वर के लिए।
हालेलुया।